King news ਦੇ ਵਿੱਚ ਤੁਹਾਡਾ ਸਵਾਗਤ ਹੈ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਅਤੇ ਬੈਲ ਆਈਕਨ ਦੇ ਬਟਨ ਨੂੰ ਜ਼ਰੂਰ ਦੱਬੋ। ਪੰਜਾਬ ਵਿੱਚ ਫਰਜ਼ੀ ਪੈਨਸ਼ਨਾਂ ਨੂੰ ਕੀਤਾ ਜਾਵੇਗਾ ਬੰਦ, ਹੱਕਦਾਰ ਪੈਨਸ਼ਨਰਾਂ ਨੂੰ ਹੀ ਮਿਲੇਗੀ ਪੈਨਸ਼ਨ। ਪੰਜਾਬ ਸਰਕਾਰ ਵੱਲੋਂ ਪੈਨਸ਼ਨਾਂ ਦੀ ਅਪਡੇਟ ਨੂੰ ਲੈ ਕੇ ਵੀਡੀਓ ਸਾਂਝੀ ਕਰ ਰਹੇ ਹਾਂ। ਭਗਵੰਤ ਮਾਨ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ ਹੈ। ਉਹਨਾਂ ਨੇ ਕਿਹਾ ਹੈ ਕਿ ਪੰਜਾਬ ਵਿੱਚ ਲੱਗੀਆਂ ਫਰਜ਼ੀ ਪੈਨਸ਼ਨਾਂ ਨੂੰ ਕੱਟਿਆ ਜਾਵੇਗਾ। ਪੰਜਾਬ ਸਰਕਾਰ ਵੱਲੋਂ ਇੱਕ ਸਰਵੇਖਣ ਕੀਤਾ ਗਿਆ ਹੈ, ਜਿਸ ਵਿੱਚ ਪਤਾ ਲੱਗਿਆ ਹੈ ਕਿ ਬਹੁਤ ਸਾਰੀਆਂ ਪੈਨਸ਼ਨਾਂ ਫਰਜ਼ੀ ਲੱਗੀਆਂ ਹੋਈਆਂ ਹਨ। ਪਹਿਲਾਂ ਇਹਨਾਂ ਪੈਨਸ਼ਨਾਂ ਨੂੰ ਕੱਟਿਆ ਜਾਵੇਗਾ, ਸਹੀ ਹੱਕਦਾਰ ਨੂੰ ਪੈਨਸ਼ਨ ਮਿਲੇਗੀ। ਇਹਨਾਂ ਫਰਜ਼ੀ ਪੈਨਸ਼ਨਾਂ ਨੂੰ ਕੱਟਣ ਕਰਕੇ ਹੀ ਪੈਨਸ਼ਨਾਂ ਮਿਲਣ ਵਿੱਚ ਦੇਰੀ ਹੋ ਰਹੀ ਹੈ। ਆਓ ਹੁਣ ਗੱਲ ਕਰਦੇ ਹਾਂ ਕਿ ਪੈਨਸ਼ਨ ਕੱਟੀ ਕਿਉਂ ਜਾ ਰਹੀਆਂ ਹਨ। ਪਹਿਲਾਂ ਤਾਂ ਜੇ ਕਿਸੇ ਪੈਨਸ਼ਨ ਵਾਲੇ ਖਾਤੇ ਨਾਲ ਗੂਗਲ ਪੇ ਜਾਂ ਫੋਨ ਪੇ ਚੱਲਦਾ ਹੈ, ਜਿਸ ਕਰਕੇ ਵੱਡੀ ਟ੍ਰਾਂਜੈਕਸ਼ਨ ਹੋ ਰਹੀ ਹੈ, ਤਾਂ ਵੀ ਪੈਨਸ਼ਨ ਕੱਟੀ ਜਾ ਸਕਦੀ ਹੈ। ਅਗਲੀ ਵੱਡੀ ਗਲਤੀ ਇਹ ਵੀ ਹੋ ਸਕਦੀ ਹੈ ਕਿ ਜੇ ਕਿਸੇ ਬਜ਼ੁਰਗ ਦਾ ਨਾਮ ਆਧਾਰ ਕਾਰਡ, ਵੋਟਰ ਕਾਰਡ ਜਾਂ ਰਾਸ਼ਨ ਕਾਰਡ 'ਤੇ ਗਲਤ ਹੈ ਜਾਂ ਇੱਕ ਦੂਜੀ I D ਨਾਲ ਨਹੀਂ ਮਿਲ ਰਿਹਾ, ਤਾਂ ਵੀ ਪੈਨਸ਼ਨ ਕੱਟੀ ਜਾ ਰਹੀ ਹੈ। ਲਾਈਵ ਫੋਟੋ ਤੇ ਖਾਤਾ ਐਕਟੀਵਿਟੀ, ਜਿਨ੍ਹਾਂ ਖਾਤਾ ਧਾਰਕਾਂ ਨੇ ਆਂਗਣਵਾੜੀ ਮੁਲਾਜ਼ਮਾਂ ਨੂੰ ਲਾਈਵ ਫੋਟੋ ਨਹੀਂ ਦਿੱਤੀ, ਉਹਨਾਂ ਦੀ ਵੀ ਪੈਨਸ਼ਨ ਕੱਟੀ ਜਾ ਰਹੀ ਹੈ। ਪੈਨਸ਼ਨ ਕੱਟਣ ਦਾ ਵੱਡਾ ਕਾਰਨ ਇਹ ਵੀ ਹੋ ਸਕਦਾ ਹੈ, ਜਿਹੜੇ ਪੈਨਸ਼ਨ ਧਾਰਕ ਤਿੰਨ ਮਹੀਨੇ ਤੱਕ ਖਾਤੇ ਵਿੱਚ ਪੈਨਸ਼ਨ ਰੱਖਦੇ ਹਨ, ਉਹਨਾਂ ਦੀ ਵੀ ਪੈਨਸ਼ਨ ਕੱਟੀ ਜਾ ਰਹੀਆਂ ਹਨ। ਹੁਣ ਗੱਲ ਕਰ ਲੈਂਦੇ ਹਾਂ ਪੱਚੀ ਸੌ ਪੈਨਸ਼ਨ ਬਾਰੇ। ਆਮ ਆਦਮੀ ਪਾਰਟੀ ਨੇ ਪੱਚੀ ਸੌ ਪੈਨਸ਼ਨ ਨੂੰ ਲੈ ਕੇ ਇੱਕ ਵੱਡਾ ਵਾਅਦਾ ਕੀਤਾ ਸੀ, ਪਰ ਤੁਹਾਨੂੰ ਦੱਸ ਦਈਏ ਕਿ ਹਾਲੇ ਪੱਚੀ ਸੌ ਪੈਨਸ਼ਨ ਬਾਰੇ ਕੋਈ ਵੀ ਅਪਡੇਟ ਜਾਰੀ ਨਹੀਂ ਹੋਈ। ਅਗਸਤ ਮਹੀਨੇ 'ਚ ਵੀ ਲੋਕਾਂ ਨੂੰ ਪੰਦਰਾਂ ਸੌ ਪੈਨਸ਼ਨ ਹੀ ਮਿਲੇਗੀ। ਅਤੇ ਇੱਕ ਹੋਰ ਦਾਅਵਾ ਕੀਤਾ ਜਾ ਰਿਹਾ ਸੀ ਕਿ ਪੈਨਸ਼ਨਰਾਂ ਦੀ ਉਮਰ ਨੂੰ ਘਟਾ ਦਿੱਤਾ ਜਾਵੇਗਾ, ਯਾਨੀ ਕਿ ਪੈਂਹਠ ਸਾਲ ਤੋਂ ਪਚਵੰਜਾ ਸਾਲ ਕਰ ਦਿੱਤਾ ਜਾਵੇਗਾ। ਇਸ ਬਾਰੇ ਵੀ ਕੋਈ ਅਪਡੇਟ ਜਾਰੀ ਨਹੀਂ ਹੋਈ। ਜੇ ਤੁਹਾਨੂੰ ਇਹ ਸਾਡੀ ਜਾਣਕਾਰੀ ਅਤੇ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਅੱਗੇ ਤੋਂ ਅੱਗੇ ਸ਼ੇਅਰ ਅਤੇ ਕਮੈਂਟ ਜ਼ਰੂਰ ਕਰੋ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ।